ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਰਾਗ ਮਾਰੂ ਦੀ ਜੋ ਵਿਚਾਰ ਹੈ ਡਖਣੇ ਦੀ ਵਿੱਚ ਵਿਚਾਰ ਹੈ ਜੋ ਸ਼ਬਦ ਦੀ ਚੱਲ ਰਹੀ ਹੈ 1094 ਪਾਵਨ ਅੰਗ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਡਖਣੇ ਮਹੱਲਾ ਪੰਜਵਾਂ। ਜੇ ਤੂ ਮਿੱਤਰ ਅਸਾਡੜਾ ਹਿਕ ਭੋਰੀ ਨਾ ਵਿਛੋੜ। ਜੀਉ ਮਹਿੰਜਾ ਤੋ ਮੋਹਿਆ ਕਦ ਪਸੀ ਜਾਨੀ ਤੋਹੇ। ਹਿੱਕ ਦਾ ਮਤਲਬ ਇੱਕ, ਭੋਰੀ ਦਾ ਮਤਲਬ ਭੋਰਾ ਰਤਾ ਰਤਾ ਭਰ, ਮਹਿੰਜੇ ਦਾ ਮਤਲਬ ਮੇਰਾ, ਜਾਨੀ, ਜਾਨੀ ਦਾ ਮਤਲਬ ਪਿਆਰੇ, ਹੇ ਪਿਆਰੇ, ਤੇ ਪਸੀ ਦਾ ਮਤਲਬ ਕਦ ਪਸੀ ਜਾਨੀ ਤੋਹੇ, ਮਤਲਬ ਪਸੀ ਦਾ ਮੈਂ ਵੇਖਾਂ। ਜੇ ਤੂੰ ਮੇਰਾ ਮਿੱਤਰ ਹੈ ਤਾਂ ਮੈਨੂੰ ਰਤਾ ਭਰ ਵੀ ਆਪਣੇ ਨਾਲੋਂ ਨਾ ਵਿਛੋੜ। ਮੇਰੀ ਜਿੰਦ ਤੂੰ ਆਪਣੇ ਪਿਆਰ ਵਿੱਚ ਮੋਹ ਲਈ ਹੈ, ਹੁਣ ਹਰ ਵੇਲੇ ਮੈਨੂੰ ਤਾਂਘ ਰਹਿੰਦੀ ਹੈ ਕਿ ਹੇ ਪਿਆਰੇ, ਮੈਂ ਕਦੋਂ ਤੈਨੂੰ ਵੇਖਾਂ। ਉਸ ਪਰਮੇਸ਼ਰ ਦੇ ਨਾਲ ਗੱਲਾਂ ਬਾਤਾਂ ਹੋ ਰਹੀਆਂ ਹਨ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਕਰ ਰਹੇ ਹਨ।
ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਦੁਰਜਨ ਤੂ ਜਲ ਭਾਹੜੀ ਵਿਛੋੜੇ ਮਰ ਜਾਹੇ, ਕੰਤਾ ਤੂ ਸਉ ਸੇਜੜੀ ਮੈਡਾ ਹੱਬੋ ਦੁਖ ਉਲਾਹੇ। ਪਹਾੜੀ ਕਹਿੰਦੇ ਹਨ ਅੱਗ ਦੇ ਵਿੱਚ। ਦੁਰਜਨ ਤੂ ਜਲ ਭਾਹੜੀ। ਤਾਂ ਫਰਮਾਨ ਕਰ ਰਹੇ ਨੇ, ਹੇ ਦੁਰਜਨ, ਤੂੰ ਅੱਗ ਵਿੱਚ ਸੜ ਜਾ। ਹੇ ਵਿਛੋੜੇ, ਵਿਛੋੜੇ ਨੂੰ ਕਹਿ ਰਹੇ ਹੈ ਵੀ ਤੂੰ ਜੇ ਪਰਮਾਤਮਾ ਨਾਲੋਂ ਵਿਛੜਿਆ ਹੋਇਆ ਹੈ, ਪਰਮਾਤਮਾ ਨਾਲੋਂ ਵਿਛੋੜੇ ਨੂੰ ਦੇ ਨਾਲ ਇੱਥੇ ਵਿਛੋੜੇ ਦੀ ਵੀ ਗੱਲ ਕਰ ਰਹੇ ਹੈ। ਕਹਿੰਦੇ ਜੇ ਤੂੰ ਉਸ ਪਰਮਾਤਮਾ ਨਾਲੋਂ ਵਿਛੜਿਆ ਹੋਇਆ ਨਾ, ਉਹਦੇ ਨਾਲ ਨਹੀਂ ਜੁੜਦਾ, ਕਹਿੰਦੇ ਤੂੰ ਅੱਗ 'ਚ ਸੜ ਜਾ ਇਹਦੇ ਨਾਲ। ਤਾਂ ਤੂੰ ਪਰਮਾਤਮਾ ਦੇ ਨਾਲ, ਪਰਮੇਸ਼ਰ ਦੇ ਨਾਲ ਕਿਉਂ ਨਹੀਂ ਮਿਲਿਆ? ਅੱਗ 'ਚ ਸੜ ਜਾ, ਜਾ ਕਹਿੰਦੇ ਤੂੰ ਸੜ। ਕਹਿੰਦੇ ਵਿਛੋੜੇ ਮਰ ਜਾਏ, ਕਹਿੰਦੇ ਜਾ ਤੂੰ ਮਰ ਜਾ ਪਰੇ, ਜੇ ਤੂੰ ਵਿਛੜਿਆ ਉਸ ਅਕਾਲ ਪੁਰਖ ਪਰਮੇਸ਼ਰ ਨਾਲੋਂ। ਕਹਿੰਦੇ ਹੇ ਦੁਰਜਨ, ਭਾਵ ਜਿਹੜਾ ਉਹ ਪਰਮਾਤਮਾ ਨਾਲ ਵਿਛੜਿਆ ਹੋਇਆ ਹੈ, ਕਹਿੰਦੇ ਤੂੰ ਅੱਗ ਦੇ ਵਿੱਚ ਸੜ ਜਾ। ਇਹੋ ਜਿਹਾ ਵਿਛੋੜਾ, ਇਹੋ ਜਿਹਾ ਪਰਮਾਤਮਾ ਨਾਲੋਂ ਵਿਛੜਿਆ ਹੋਇਆ ਮਰ ਜਾ ਤੂੰ। ਕਹਿੰਦੇ ਹੇ ਮੇਰੇ ਕੰਤ, ਕੰਤਾ ਤੂੰ ਸੌ ਸੇਜੜੀ, ਹੇ ਮੇਰੇ ਕੰਤ, ਤੂੰ ਮੇਰੀ ਹਿਰਦਾ ਸੇਜ ਦੇ ਉੱਤੇ ਆ ਕੇ ਸੌਂ। ਮੇਰੇ ਹਿਰਦੇ ਰੂਪੀ ਸੇਜ ਦੇ ਉੱਤੇ ਆ ਕੇ ਤੂੰ ਸੌਂ। ਹੇ ਮੇਰੇ ਕੰਤ, ਹੇ ਮੇਰੇ ਪਤੀ ਪਰਮੇਸ਼ਰ, ਮੇਰਾ ਸਾਰਾ ਦੁੱਖ ਦੂਰ ਕਰ ਦੇ। ਮੈਡਾ ਹੱਬੋ ਦੁੱਖ ਉਲਾਹੇ, ਉਲਾਹੇ ਦਾ ਮਤਲਬ ਲਾਹ ਦੇ, ਦੁੱਖ ਮੇਰਾ ਦੂਰ ਕਰ ਦੇ। ਫਿਰ ਫਰਮਾਨ ਹੈ, ਹੁਣ ਅਗਲੇ ਸ਼ਬਦ ਦੇ ਵਿੱਚ, ਹੁਣ ਇੱਥੇ ਥੋੜ੍ਹੀ ਜਿਹੀ ਸਮਝ ਨਹੀਂ ਨਾ ਆਈ, ਘੱਟ ਆਈ ਹੈ ਵੀ ਤੂੰ ਮਰ ਜਾ ਕਿਹਨੂੰ ਕਹਿ ਰਹੇ ਹੈ। ਵੈਸੇ ਤਾਂ ਦੱਸਤਾ ਵੀ ਵਿਛੋੜੇ ਦੀ ਗੱਲ ਹੈ, ਤੇ ਪਰ ਹੁਣ ਇਸ ਅਗਲੇ ਸ਼ਲੋਕ ਦੇ ਵਿੱਚ ਦੁਰਜਨ ਕੌਣ ਹੈ ਤੇ ਵਿਛੋੜਾ ਕੌਣ ਹਨ, ਉਹਦੀ ਗੱਲ ਕਰਦੇ ਸਤਿਗੁਰੂ ਪਾਤਸ਼ਾਹ। ਮਹੱਲਾ ਪੰਜਵਾਂ।
ਦੁਰਜਨ ਦੂਜਾ ਭਾਉ ਹੈ, ਵਿਛੋੜਾ ਹਉਮੈ ਰੋਗ ਹੈ। ਕਿਉਂਕਿ ਕੋਈ ਵੀ ਸ਼ੰਕਾ ਨਾ ਰਵੇ। ਕਈ ਵਾਰੀ ਗੁਰਬਾਣੀ ਸਾਡੇ ਹਰ ਸ਼ੰਕੇ ਨੂੰ ਦੂਰ ਕਰਦੀ ਹੈ। ਜਿਵੇਂ ਹੁਣ ਮੰਨ ਲਓ ਇਹਦੇ ਵਿੱਚ ਪਿੱਛੇ ਜੇ ਆਪਾਂ ਉਵੇਂ ਸਿੱਧੀ ਵਿਚਾਰ ਪੜ੍ਹੀਏ ਤਾਂ ਇਹ ਹੈ ਉਹਦੀ ਵਿਚਾਰ ਵੀ ਹੇ ਦੁਰਜਨ ਤੂੰ ਅੱਗ ਵਿੱਚ ਸੜ ਜਾ, ਹੇ ਵਿਛੋੜੇ ਤੂੰ ਮਰ ਜਾ, ਹੇ ਮੇਰੇ ਕੰਤ ਤੂੰ ਮੇਰੀ ਹਿਰਦਾ ਸੇਜ ਉੱਤੇ ਆ ਕੇ ਸੌਂ ਤੇ ਮੇਰਾ ਸਾਰਾ ਦੁੱਖ ਦੂਰ ਕਰ ਦੇ। ਹੁਣ ਇਹ ਉਵੇਂ ਪੂਰੀ ਖੁੱਲ੍ਹ ਕੇ ਸਮਝ ਨਹੀਂ ਆ ਰਹੀ, ਤਾਂ ਹੋਰ ਚੰਗੀ ਤਰ੍ਹਾਂ ਸਮਝਾਉਣ ਵਾਸਤੇ ਫਿਰ ਸ਼ਬਦ ਦੀਆਂ ਪੰਕਤੀਆਂ ਸਤਿਗੁਰੂ ਪਾਤਸ਼ਾਹ ਨੇ ਵਿਸਤਾਰ ਦੇ ਵਿੱਚ ਸਮਝਾਉਣ ਵਾਸਤੇ ਫਿਰ ਅਗਲਾ ਸ਼ਲੋਕ ਉਚਾਰਨ ਕੀਤਾ ਵੀ ਦੁਰਜਨ ਕੌਣ ਹੈ? ਕਹਿੰਦੇ ਦੁਰਜਨ ਦੂਜਾ ਭਾਉ ਹੈ। ਦੂਜਾ ਭਾਉ ਕੌਣ ਹੈ? ਹੁਣ ਇੱਥੋਂ ਇਹ ਸਵਾਲ ਹੈ। ਦੂਜਾ ਭਾਉ ਇਹ ਹੈ ਵੀ ਪ੍ਰਭੂ ਤੋਂ ਬਿਨਾਂ, ਉਸ ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਦਾ ਪਿਆਰ, ਕਿਸੇ ਹੋਰ, ਚਾਹੇ ਉਹ ਭਲਾਂ ਦੀ ਧੀਆਂ ਪੁੱਤਰ ਮਾਇਆ, ਹਰ ਉਹ ਵਸਤੂ ਜਿਹੜੀ ਪਰਮਾਤਮਾ ਨਾਲੋਂ ਤੋੜ ਕੇ ਤੇ ਆਪਦੇ ਪਿਆਰ ਦੇ ਵਿੱਚ ਜੋੜਦੀ ਹੈ, ਉਹ ਹਰ ਵਸਤੂ ਉਹ ਦੂਜਾ ਭਾਉ ਹੈ। ਭਾਉ ਮਤਲਬ ਪਿਆਰ ਨੂੰ ਕਹਿੰਦੇ ਆ ਨਾ, ਤੇ ਦੂਜਾ ਮਤਲਬ ਉਹ ਪਹਿਲਾ ਦਰਜਾ, ਪਹਿਲਾ ਭਾਉ ਕਿਹੜਾ? ਪਹਿਲਾ ਭਾਉ ਹੈ ਪਹਿਲਾ ਪਰਮਾਤਮਾ ਨਾਲ ਪਿਆਰ, ਪਰਮੇਸ਼ਰ ਨਾਲ, ਉਹ ਜਿਹੜਾ ਸੱਚਾ ਪਿਆਰ ਹੈ, ਜਿਹੜਾ ਤੋੜ ਨਿਭਣ ਵਾਲਾ ਹੈ। ਤੇ ਦੂਜਾ ਭਾਉ ਇਹ ਜੋ ਵੀ ਅੱਖਾਂ ਨਾਲ ਵਸਤੂਆਂ ਦਿਸਦੀਆਂ, ਹਰ ਉਹ ਇੱਕ ਚੀਜ਼ ਜਿਹੜੀ ਆਪਦੇ ਮੋਹ ਦੇ ਵਿੱਚ ਫਸਾਉਂਦੀ ਹੈ, ਚਾਹੇ ਕੋਈ ਵਸਤੂ ਹੈ, ਚੀਜ਼ ਹੈ, ਚਾਹੇ ਕੋਈ ਧੀਆਂ ਪੁੱਤਰ ਇਸਤਰੀ ਸਾਕ ਸੰਬੰਧੀ, ਚਾਹੇ ਕੋਈ ਸਾਧਨ ਹੈ, ਚਾਹੇ ਕੋਈ ਪ੍ਰੋਪਰਟੀ ਹੈ, ਮਾਇਆ, ਕਿਉਂਕਿ ਮਾਇਆ ਦੇ ਸਾਰੇ ਇਹ ਮਾਇਆ ਦੇ ਵਿੱਚ ਹੀ ਆ ਜਾਂਦੇ ਆ। ਤਿੰਨ ਗੁਣ ਮਾਇਆ ਦੇ ਜਿਹੜੇ, ਉਹਦੇ ਵਿੱਚ ਜੋ ਵੀ ਅੱਖਾਂ ਨਾਲ ਇਹ ਦਿਸਦੀ ਵਸਤੂ ਹੈ, ਹਰ ਇੱਕ ਇਹ ਨਾਸਵੰਤ ਹੈ। ਤੇ ਇਹੀ ਸਾਰੀ ਮੰਨ ਲਓ ਇਹਨੂੰ ਆਪਾਂ ਇਉਂ ਕਹਿ ਸਕਦੇ ਵੀ ਇਹ ਸਾਰਾ ਦੂਜਾ ਭਾਉ ਹੈ। ਜਿਹੜਾ ਇਹ ਅੱਖਾਂ ਨਾਲ ਦਿਸ ਰਿਹਾ ਇਹ ਦੂਜਾ ਭਾਉ ਹੈ, ਜਿਹੜਾ ਨਹੀਂ ਦਿਸ ਰਿਹਾ ਪਰਮੇਸ਼ਰ, ਇਹਨਾਂ ਦੇ ਪਿੱਛੇ ਸਤਾ ਹੈ ਜਿਹਦੀ, ਉਹ ਪਹਿਲਾ ਭਾਉ ਹੈ, ਉਹ ਸੱਚਾ ਭਾਉ ਹੈ, ਉਹ ਪਰਮਾਤਮਾ ਹੈ। ਤਾਂ ਇੱਥੇ ਹੁਣ ਸਮਝਾ ਰਹੇ, ਕਹਿੰਦੇ ਪ੍ਰਭੂ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਨਾਲ ਪਿਆਰ ਜਿੰਦ ਦਾ ਵੱਡਾ ਵੈਰੀ ਹੈ। ਇਹ ਸਾਡੀ ਜਿੰਦ ਦਾ ਵੱਡਾ ਵੈਰੀ ਹੈ।
ਤੇ ਹਉਮੈ ਦਾ ਰੋਗ ਹੈ ਜਿਹੜਾ ਵਿਛੋੜਾ, ਹਉਮੈ ਰੋਗ। ਹਉਮੈ ਦਾ ਰੋਗ ਹੈ ਜਿਹੜਾ ਉਹ ਪ੍ਰਭੂ ਨਾਲੋਂ ਵਿਛੋੜਾ ਪਾਉਣ ਵਾਲਾ ਹੈ, ਉਸ ਪਰਮੇਸ਼ਰ ਦੇ ਨਾਲੋਂ ਵਿਛੋੜਾ ਪਾਉਣ ਵਾਲਾ ਹੈ ਜਿਹੜੀ ਹਉਮੈ ਹੈ। ਜਿਹਦੇ ਅੰਦਰ ਹਉਮੈ ਹੈ ਉਹ ਕਦੇ ਵੀ ਪਰਮਾਤਮਾ ਦੇ ਨਾਲ, ਪਰਮੇਸ਼ਰ ਨਾਲ ਪਿਆਰ ਨਹੀਂ ਉਹਦਾ ਬਣ ਸਕਦਾ, ਕਿਉਂਕਿ ਪਿੱਛੇ ਵੀ ਸਮਝਾਇਆ ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨ ਵਸੈ ਇਕ ਠਾਏ। ਇਹਦਾ ਵਿਰੋਧ ਹੈ ਵੀ ਜੇ ਅੰਦਰ ਹਉਮੈ ਹੈ ਤਾਂ ਉੱਥੇ ਪਰਮਾਤਮਾ ਦੀ ਭਜਨ ਬੰਦਗੀ ਨੇੜੇ ਤੇੜੇ ਨਹੀਂ, ਕਿਤੇ ਕੋਹਾਂ ਦੂਰ ਹੈ, ਪਤਾ ਨਹੀਂ ਕਿੰਨੀ ਨੇੜੇ ਤੇੜੇ ਨਹੀਂ ਉਹਦੇ। ਤੇ ਜਿਹਦੇ ਅੰਦਰ ਗੁਰੂ ਦੀ ਸਿੱਖਿਆ, ਪਰਮਾਤਮਾ ਦੀ ਭਗਤੀ ਹੈ, ਉਹਦੇ ਹਉਮੈ ਨਹੀਂ ਕਿਤੇ ਨੇੜੇ ਤੇੜੇ ਢੁਕਦੀ। ਫਿਰ ਉਹਦੇ ਦੋਨਾਂ ਚੋਂ ਇੱਕ ਹੀ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਂਦੀਆਂ, ਇੱਕ ਹੀ ਪੈਂਦੀ ਹੈ। ਇਸ ਕਰਕੇ ਬਾਣੀ ਪੜ੍ਹ ਕੇ, ਸਿਮਰਨ ਕਰਕੇ, ਸੇਵਾ ਕਰਕੇ ਜੇ ਅਗਰ ਅੰਦਰ ਸਹਿਜਤਾ, ਸਹਿਣ ਸ਼ਕਤੀ, ਨਿਮਰਤਾ, ਇਹ ਸਭ ਕੁਛ ਨਾ ਆਇਆ ਤਾਂ ਫਿਰ ਮੂੰਹ ਕਾ ਕਹਿਆ ਵਾਓ, ਫਿਰ ਤਾਂ ਵਿਖਾਵੇ ਤੋਂ ਬਿਨਾਂ ਹੋਰ ਕੁਛ ਵੀ ਨਹੀਂ ਹੈ। ਕਿਉਂਕਿ ਜੀਵਨ ਦੇ ਵਿੱਚ ਗੁਰਬਾਣੀ ਤੋਂ ਸੇਧ ਲੈ ਕੇ ਤਾਂ ਸਿਧਾਂਤ ਇਹ ਹੀ ਹੈ ਵੀ ਗੁਰਬਾਣੀ ਇਹੀ ਦੱਸਦੀ ਹੈ ਵੀ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਹੈ ਜਦੋਂ ਬਾਣੀ ਪੜ੍ਹਨ ਲੱਗ ਜਾਂਦਾ, ਸੇਵਾ ਸਿਮਰਨ ਕਰਨ ਲੱਗ ਜਾਂਦਾ ਬੰਦਾ, ਉਹਦਾ ਜੀਵਨ ਬਦਲ ਜਾਂਦਾ ਹੈ, ਤਬਦੀਲੀ ਆ ਜਾਂਦੀ ਉਹਦੇ ਜੀਵਨ ਦੇ ਵਿੱਚ। ਅਤੇ ਜੇ ਸਾਰੀ ਉਮਰ ਹੀ ਤਬਦੀਲੀ ਨਾ ਆਈ, ਸਾਰੀ ਉਮਰ ਹੀ ਬਾਣੀ ਵੀ ਪੜ੍ਹਦਾ ਰਿਹਾ, ਫਿਰ ਤਾਂ ਬਸ ਐਵੇਂ ਇੱਕ ਸੱਪ ਦੀ ਲੀਹ ਕੁੱਟਣ ਵਾਲੀ ਗੱਲ ਹੀ ਅਤੇ ਧੂੜ 'ਚ ਲੱਠ ਵਾਲੀ ਗੱਲ ਹੀ ਰਹੀ ਬਸ। ਫਿਰ ਤਾਂ ਵਿਖਾਵੇ ਤੋਂ ਬਿਨਾਂ ਹੋਰ ਕੁਛ ਨਹੀਂ ਖੱਟਿਆ। ਇਸ ਕਰਕੇ ਹੁਣ ਸਤਿਗੁਰੂ ਪਾਤਸ਼ਾਹ ਇੱਥੇ ਸਮਝਾ ਰਹੇ ਆ, ਕਹਿੰਦੇ ਸਭ ਤੋਂ ਵੱਡਾ ਜਿਹੜਾ ਦੂਜਾ ਭਾਵ ਹੈ ਨਾ, ਪਰਮਾਤਮਾ ਨੂੰ ਛੱਡ ਕੇ ਹੋਰ ਪਿਆਰ ਹੈ ਜਿਹੜਾ, ਉਹ ਸਭ ਤੋਂ ਵੱਡਾ ਵੈਰੀ ਹੈ। ਅਤੇ ਹਉਮੈ ਦਾ ਰੋਗ ਪ੍ਰਭੂ ਨਾਲੋਂ ਵਿਛੋੜਾ ਪਾਉਣ ਵਾਲਾ ਹੈ। ਸਭ ਤੋਂ ਵੱਡਾ ਕਾਰਨ ਉਹਦੇ ਨਾਲੋਂ ਵਿੱਥ ਪਾਉਣ ਵਾਲਾ ਹਉਮੈ ਹੀ ਹੈ, ਪ੍ਰਭੂ ਦੇ ਨਾਲੋਂ ਵਿੱਥ ਪਾਉਣ ਵਾਲੀ ਉਹ ਹਉਮੈ ਹੈ।
ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਚੈ ਭੋਗ। ਸਦਾ ਕਾਇਮ ਰਹਿਣ ਵਾਲਾ ਪ੍ਰਭੂ ਪਾਤਸ਼ਾਹ ਜਿੰਦ ਦਾ ਮਿੱਤਰ ਹੈ, ਸੱਜਣ ਹੈ। ਸੱਜਣ ਮਤਲਬ ਮਿੱਤਰ, ਸੱਚਾ ਪਾਤਸ਼ਾਹ, ਉਹ ਪ੍ਰਭੂ ਸੱਚਾ ਪਾਤਸ਼ਾਹ ਜਿੰਦ ਦਾ ਮਿੱਤਰ ਹੈ। ਜਿਸ ਮਿਲ ਕੀਚੈ ਭੋਗ, ਜਿਸ ਨੂੰ ਮਿਲ ਕੇ ਕਹਿੰਦੇ ਆਤਮਿਕ ਆਨੰਦ ਮਾਣਿਆ ਜਾ ਸਕਦਾ ਹੈ। ਜਿਸ ਨੂੰ ਮਿਲ ਕੇ, ਉਸ ਮਿੱਤਰ ਨੂੰ, ਕਿਹੜੇ ਨੂੰ? ਪ੍ਰਭੂ ਪਾਤਸ਼ਾਹ ਮਿੱਤਰ ਨੂੰ ਮਿਲ ਕੇ ਆਤਮਿਕ ਆਨੰਦ ਭੋਗ ਮਾਣਿਆ ਜਾ ਸਕਦਾ ਹੈ। ਭੋਗਣਾ ਜਿਵੇਂ ਆਪਾਂ ਕਹਿ ਦਿੰਦੇ ਵੀ ਆਹ ਮੈਂ ਤਾਂ ਆਹ ਸਾਰੇ ਰਸ ਮਾਣੇ ਹਨ ਜਾਂ ਭੋਗੇ ਹਨ, ਮਤਲਬ ਜੋ ਖਾਣ ਪੀਣ ਵਰਤਨ ਜੋ ਪਹਿਨਦੇ, ਇਹ ਭੋਗਣਾ ਵੀ ਕਹਿ ਦਈਏ ਇਹਨੂੰ ਵੀ ਅਸੀਂ ਭੋਗ ਲਏ ਇਹ ਸਾਰੇ ਰਸ। ਉਸੇ ਤਰ੍ਹਾਂ ਇਹਦਾ ਦੂਜਾ ਨਾਮ ਹੈ ਆਤਮਿਕ ਆਨੰਦ, ਜੋ ਜੀਵਨ ਦੇ ਵਿੱਚ ਵਰਤਣਾ, ਵਸਤੂਆਂ ਵਰਤਦੇ ਹਾਂ, ਉਹਦਾ ਆਨੰਦ ਲੈਂਦੇ ਹਾਂ, ਉਹਨੂੰ ਆਤਮਿਕ ਆਨੰਦ ਵੀ ਕਹਿ ਦਿੰਦੇ ਆ। ਮੈਂ ਤਾਂ ਬਹੁਤ ਰਸ ਭੋਗਦਾ, ਯਾਨੀ ਕਿ ਆਨੰਦ ਮੰਗਲ ਹੈ, ਮੈਨੂੰ ਸਭ ਕੁਛ ਪਰਮਾਤਮਾ ਨੇ ਦਿੱਤਾ ਹੋਇਆ। ਤਾਂ ਇੱਥੇ ਸਤਿਗੁਰੂ ਪਾਤਸ਼ਾਹ ਨੂੰ ਮਿਲ ਕੇ ਕਹਿੰਦੇ ਜਿੰਦ ਦਾ ਇਹ ਮਿੱਤਰ ਹੈ ਤੇ ਇਸ ਮਿੱਤਰ ਨੂੰ ਮਿਲ ਕੇ ਫਿਰ ਆਤਮਿਕ ਆਨੰਦ ਮਾਣਿਆ ਜਾ ਸਕਦਾ ਹੈ। ਫਿਰ ਅੱਗੇ ਫਰਮਾਨ ਹੈ ਪੌੜੀ ਦੇ ਵਿੱਚ, ਪੌੜੀ ਤੂੰ ਅਗਮ ਦਿਆਲ ਬੇਅੰਤ, ਤੇਰੀ ਕੀਮਤ ਕਹੈ ਕੌਣ। ਹੇ ਪ੍ਰਭੂ, ਤੂੰ ਅਪਹੁੰਚ ਹੈ, ਦਿਆਲ ਤੇ ਬੇਅੰਤ ਹੈ, ਕੋਈ ਜੀਵ ਤੇਰਾ ਮੁੱਲ ਨਹੀਂ ਪਾ ਸਕਦਾ, ਅੰਦਾਜ਼ਾ ਨਹੀਂ ਲਾ ਸਕਦਾ। ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭਉਨ। ਇਹ ਸਾਰਾ ਜਗਤ ਤੂੰ ਹੀ ਪੈਦਾ ਕੀਤਾ ਹੈ ਤੇ ਸਾਰੇ ਭਵਨਾਂ ਦਾ ਤੂੰ ਹੀ ਮਾਲਕ ਹੈ, ਤੂੰ ਹੀ ਖਲਨਾਇਕ, ਸਾਰਿਆਂ ਦਾ ਨਾਇਕ, ਸਿਰਮੌਰ ਕਹਿ ਲਈਏ, ਸਾਰਿਆਂ ਦਾ ਸਿਰਮੌਰ ਤੂੰ ਹੀ ਹੈ ਸਾਰੇ ਜਗਤ ਦਾ। ਹੇ ਮੇਰੇ ਸਰਵ ਵਿਆਪਕ ਮਾਲਕ, ਤੇਰੀ ਕੁਦਰਤ ਕੋਇ ਨਾ ਜਾਣੈ ਮੇਰੇ ਠਾਕੁਰ ਸਗਲ ਰੌਣ। ਹੇ ਮੇਰੇ ਸਰਬ ਵਿਆਪਕ ਮਾਲਕ, ਕੋਈ ਜੀਵ ਤੇਰੀ ਤਾਕਤ ਦਾ ਅੰਦਾਜ਼ਾ ਨਹੀਂ ਲਾ ਸਕਦਾ, ਤੇਰੀ ਤਾਕਤ ਦਾ ਅੰਦਾਜ਼ਾ ਨਹੀਂ ਲਾ ਸਕਦਾ ਵੀ ਕਿੰਨੀ ਤੇਰੇ 'ਚ ਤਾਕਤ ਹੈ। ਹੇ ਜਗਤ ਉਧਾਰਨ ਵਾਲੇ ਅਬਿਨਾਸੀ ਪ੍ਰਭੂ, ਤੁਧ ਅੱਪੜ ਕੋਇ ਨਾ ਸਕੈ, ਤੂੰ ਅਬਿਨਾਸੀ ਜਗ ਉਧਰਨ। ਹੇ ਜਗਤ ਉਧਾਰਨ ਵਾਲੇ ਅਬਿਨਾਸੀ ਪ੍ਰਭੂ, ਨਾ ਨਾਸ ਹੋਣ ਵਾਲੇ, ਸਦਾ ਕਾਇਮ ਰਹਿਣ ਵਾਲੇ ਪ੍ਰਭੂ, ਕੋਈ ਜੀਵ ਤੇਰੀ ਬਰਾਬਰੀ ਵੀ ਨਹੀਂ ਕਰ ਸਕਦਾ, ਤੈਨੂੰ ਕੋਈ ਨਹੀਂ ਅੱਪੜ ਸਕਦਾ। ਤੁਧ ਅੱਪੜ ਕੋਈ ਨਾ ਸਕੈ, ਮਤਲਬ ਤੇਰੀ ਕੋਈ ਵੀ ਬਰਾਬਰੀ ਨਹੀਂ ਕਰ ਸਕਦਾ, ਤੇਰੇ ਬਰਾਬਰ ਦਾ ਕੋਈ ਨਹੀਂ ਹੈ ਇਸ ਜਗਤ ਦੇ ਵਿੱਚ। ਤੁਧ ਥਾਪੇ ਚਾਰੇ ਜੁਗ, ਤੂੰ ਕਰਤਾ ਸਗਲ ਧਰਨ। ਹੇ ਪ੍ਰਭੂ, ਹੇ ਪਰਮੇਸ਼ਰ, ਸਾਰੀਆਂ ਧਰਤੀਆਂ ਤੂੰ ਹੀ ਬਣਾਈਆਂ ਹਨ, ਸਾਰੀਆਂ ਧਰਤੀਆਂ ਤੂੰ ਹੀ ਬਣਾਈਆਂ, ਇਹ ਚਾਰੇ ਯੁੱਗ ਤੇਰੇ ਹੀ ਬਣਾਏ ਹੋਏ ਹਨ। ਸਮਾਂ ਬਣਾਉਣ ਵਾਲਾ ਤੇ ਸਮੇਂ ਦੀ ਵੰਡ ਕਰਨ ਵਾਲਾ ਵੀ ਤੂੰ ਹੀ ਆਪ ਹੀ ਹੈ। ਇਹ ਸਭ ਕੁਛ ਕਰਨ ਵਾਲਾ ਤੂੰ ਆਪ ਹੀ ਹੈ। ਤੁਧ ਆਵਣ ਜਾਣਾ ਕੀਆ, ਤੁਧ ਲੇਪ ਨਾ ਲੱਗੈ ਤ੍ਰਿਣ। ਜੀਵਾਂ ਵਾਸਤੇ ਜਨਮ ਮਰਨ ਦਾ ਗੇੜ ਤੂੰ ਹੀ ਬਣਾਇਆ ਹੈ। ਜਨਮ ਮਰਨ ਦੇ ਗੇੜ ਦਾ ਰਤਾ ਵੀ ਪ੍ਰਭਾਵ ਤ੍ਰਿਣ ਮਾਤਰ, ਤ੍ਰਿਣ ਮਤਲਬ ਤਿਣਕਾ, ਤਿੰਨ ਮਾਤਰ, ਤੀਲੇ ਜਿੰਨਾ, ਕਹਿੰਦੇ ਰਤਾ ਭਰ ਵੀ ਪ੍ਰਭਾਵ ਤੇਰੇ ਉੱਤੇ ਨਹੀਂ ਪੈਂਦਾ ਇਸ ਜਨਮ ਮਰਨ ਦੇ ਗੇੜ ਦਾ।
ਲੇਪ ਨਹੀਂ ਲੱਗਦਾ ਤੁਧ ਲੇਪ ਨਾ ਲੱਗਿਆ ਤੈਨੂੰ, ਤਿਨਕਾ ਮਾਤਰ ਵੀ ਤੈਨੂੰ ਲੇਪ ਨਹੀਂ ਲੱਗਦਾ ਜਨਮ ਮਰਨ ਦੇ ਗੇੜ ਦਾ। ਜਿਸ ਹੋਵਹਿ ਆਪ ਦਿਆਲ ਤਿਸ ਲਾਵਹਿ ਸਤਿਗੁਰ ਚਰਨ। ਹੇ ਪ੍ਰਭੂ, ਜਿਸ ਜੀਵ ਉੱਤੇ ਤੂੰ ਦਿਆਲ ਹੁੰਦਾ, ਮਿਹਰ ਕਰਦਾ, ਉਸ ਨੂੰ ਗੁਰੂ ਦੀ ਚਰਨੀ ਲਾਉਂਦਾ, ਉਸ ਨੂੰ ਤੂੰ ਗੁਰੂ ਦੀ ਚਰਨੀ ਲਾਉਂਦਾ, ਕਿਉਂਕਿ ਤੂੰ ਹੋਰਤ ਉਪਾਏ ਨਾ ਲੱਭਹਿ ਅਬਿਨਾਸੀ ਸ੍ਰਿਸ਼ਟ ਕਰਨ। ਕਿਉਂਕਿ ਹੇ ਸ੍ਰਿਸ਼ਟੀ ਕਰਤਾ ਅਬਿਨਾਸੀ ਪ੍ਰਭੂ, ਗੁਰੂ ਦੀ ਸ਼ਰਨ ਤੋਂ ਬਿਨਾਂ ਹੋਰ ਕਿਸੇ ਵੀ ਉਪਾਅ ਨਾਲ ਤੂੰ ਮਿਲ ਹੀ ਨਹੀਂ ਸਕਦਾ। ਚਾਹੇ ਕੋਈ ਮਰਜ਼ੀ ਜਿੰਨਾ ਮਰਜ਼ੀ ਹੋਰ ਕੋਈ ਉਪਾਅ ਕਰ ਲਵੇ। ਕਈ ਵਾਰੀ ਕਹਿੰਦੇ ਮੈਂ ਤਾਂ ਉਪਾਅ ਕਰਾ ਕੇ ਲਿਆਂਦਾ, ਕਿਸੇ ਤੋਂ ਉਪਾਅ ਕਰਾ ਲਾ। ਹੁਣ ਇੱਥੇ ਉਪਾਅ ਕਰਾਉਣ ਵਾਲੀ ਗੱਲ ਕਰੀ ਜਾਂਦੇ ਸਤਿਗੁਰੂ ਪਾਤਸ਼ਾਹ, ਜਿਹੜੇ ਉਪਾਅ ਕਰਾਉਂਦੇ ਆ, ਅਸੀਂ ਤਾਂ ਫਲਾਨੇ ਥਾਂ ਤੋਂ ਉਪਾਅ ਕਰਾ ਕੇ ਲਿਆਂਦਾ ਘਰ ਦਾ। ਹਾਂ, ਹੁਣ ਸਤਿਗੁਰੂ ਪਾਤਸ਼ਾਹ ਕੀ ਕਹਿੰਦੇ ਆ ਵੀ ਕਿਹੜਾ ਉਪਾਅ ਕਰਾਉਣਾ ਚਾਹੀਦਾ, ਕੌਣ ਹੈ ਉਪਾਅ ਕਰਨ ਵਾਲਾ? ਕਹਿੰਦੇ ਤੂੰ ਸ੍ਰਿਸ਼ਟੀ ਦਾ ਕਰਤਾ ਹੈ, ਜਦੋਂ ਉਹਦੀ ਬਰਾਬਰੀ ਨਹੀਂ, ਜੋ ਕੁਛ ਉਹ ਪਰਮਾਤਮਾ ਪਰਮੇਸ਼ਰ ਕਰ ਰਿਹਾ ਹੈ ਉਹਦੇ ਤੋਂ ਬਿਨਾਂ ਇੱਕ ਕੋਈ ਸਾਹ ਨਹੀਂ ਲੈ ਸਕਦਾ, ਇੱਕ ਪੱਤਾ ਨਹੀਂ। ਆਪਾਂ ਇਹ ਗੱਲ ਕਹਿ ਦਿੰਦੇ ਹਾਂ ਵੀ ਉਹਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਤੇ ਫਿਰ ਉਪਾਅ ਕਰਨ ਵਾਲੇ ਕੌਣ ਹੈ ਜਿਹੜੇ ਉਪਾਅ ਕਰ ਦਿੰਦੇ ਆ? ਕੀ ਉਪਾਅ ਕਰ ਦੇਣਗੇ ਉਹ? ਕਹਿੰਦੇ ਗੁਰੂ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਵੀ ਉਪਾਅ ਤੇਰੇ ਨਾਲ ਮਿਲਾ ਨਹੀਂ ਸਕਦਾ। ਕੇਵਲ ਗੁਰੂ, ਸ਼ਬਦ ਗੁਰੂ, ਸ਼ਬਦ ਗੁਰੂ ਹੀ ਹੈ। ਜੇ ਸ਼ਬਦ ਗੁਰੂ ਤੋਂ ਕੁਛ ਹਾਸਲ ਨਾ ਹੋਇਆ, ਫਿਰ ਜਿੰਨੇ ਮਰਜ਼ੀ ਉਪਾਅ ਕਰਾਈ ਜਾ, ਲਟਾਈ ਜਾ ਪੈਸੇ ਸਿਆਣਿਆਂ ਕੋਲੇ ਜਾ ਜਾ ਕੇ, ਕਰਾਈ ਜਾ ਉਪਾਅ, ਮਰਾਈ ਜਾ ਫੂਕਾਂ, ਕੱਖ ਨਹੀਂ ਹੋਣ ਵਾਲਾ। ਸਤਿਗੁਰੂ ਪਾਤਸ਼ਾਹ ਕਹਿੰਦੇ 1095 ਅੰਗ ਤੇ ਸ਼ਬਦ ਪੜ੍ਹ ਸਕਦੇ ਹੋ। ਦਰਪਣ ਸ੍ਰੀ ਗੁਰੂ ਗ੍ਰੰਥ ਸਾਹਿਬ, ਪ੍ਰੋਫੈਸਰ ਸਾਹਿਬ ਸਿੰਘ ਦਾ ਟੀਕਾ। ਇਹ ਸਰਚ ਕਰਕੇ ਗੂਗਲ 'ਚ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਅਰਥ ਆ ਜਾਂਦੇ ਆ, ਨਾਲ ਨਾਲ ਪੰਕਤੀਆਂ ਇਹਨਾਂ, ਕੋਈ ਵੀ ਪੜ੍ਹ ਸਕਦਾ। ਦਰਪਣ ਸ੍ਰੀ ਗੁਰੂ ਗ੍ਰੰਥ ਸਾਹਿਬ, ਪ੍ਰੋਫੈਸਰ ਸਾਹਿਬ ਸਿੰਘ ਦਾ ਟੀਕਾ, ਜਿਹਦੇ ਤੋਂ ਅਸੀਂ ਆਹ ਕਥਾ ਕਰ ਰਹੇ ਹਾਂ, ਉਹਨਾਂ ਦਾ ਹੀ ਇਹ ਟੀਕਾ ਹੈ। ਸੋ ਇਸ ਕਰਕੇ ਵੀ ਜੇ ਸਤਿਗੁਰੂ ਪਾਤਸ਼ਾਹ ਸਭ ਤੋਂ ਪਹਿਲਾ ਵੱਡਾ ਦਰਜਾ ਹੈ ਗੁਰੂ ਦਾ ਜਿਹੜਾ, ਕਿਉਂਕਿ ਗੁਰੂ ਦੇ ਰਾਹੀਂ ਹੀ ਸ਼ਬਦ, ਗੁਰੂ ਦੇ ਰਾਹੀਂ ਪਰਮੇਸ਼ਰ ਦੇ ਨਾਲ ਮਿਲਿਆ ਜਾ ਸਕਦਾ ਹੈ। ਇਸ ਕਰਕੇ ਜੇ ਸ਼ਬਦ ਗੁਰੂ ਤੋਂ ਕੁਛ ਹਾਸਲ ਨਾ ਹੋ ਸਕਿਆ ਤਾਂ ਫਿਰ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਜਿਹੜੀ ਕੋਈ ਹੋਰ ਕਿਸੇ ਦੇ ਕੋਲੋਂ ਕੋਈ ਉਪਾਅ ਹੋ ਸਕੇ। ਇਸ ਕਰਕੇ ਉਪਾਅ ਕਰਾਉਣਾ ਤਾਂ ਸ਼ਬਦ ਗੁਰੂ ਦੇ ਲੜ ਲੱਗ, ਆਪੇ ਸਾਰੇ ਉਪਾਅ ਹੋ ਜਾਣਗੇ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਉਨਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।